Praise the Lord. ਮੈਂ ਬਿੱਲਾ ਸੰਸਾਰਪੁਰੀ, Follow Jesus Ministry. ਅੱਜ ਦਾ ਮੇਰਾ ਮੈਸੇਜ ਜਿਹੜਾ ਹੈਗਾ ਉਹ ਹੈਗਾ ਆ Anmol Kwatra ਨੂੰ। ਤਾਂ ਜਿੰਨੇ ਵੀ ਲੋਕ ਮੇਰੀ ਵੀਡੀਓ ਦੇਖ ਰਹੇ ਆ ਤੇ ਪਲੀਜ਼ ਇਹ ਜ਼ਰੂਰ ਸ਼ੇਅਰ ਕਰੋ ਤੇ ਤਾਂ ਜੋ Anmol Kwatra ਤੱਕ ਇਹ ਰੀਲ ਪਹੁੰਚ ਜਾਵੇ, ਵੀਡੀਓ ਮੇਰਾ ਪਹੁੰਚੇ ਉਹਦੇ ਕੋਲ, ਕਿਉਂਕਿ ਉਹਨੂੰ ਮੈਂ ਚੇਤਾਵਨੀ ਨਹੀਂ ਦਿੰਦਾ ਨਾ ਵਾਰਨਿੰਗ ਦੇਣਾ, ਉਹਨੂੰ ਸਮਝਾਉਣਾ ਚਾਹੁੰਦਾ ਇਹ ਗੱਲ ਵੀ ਕਾਕਾ ਤੇਰਾ ਤੇਰਾ ਜ- ਤੂੰ ਯੰਗ ਮੈਨ ਆ ਹਾਲੇ, ਤੇਰਾ ਬਹੁਤ ਵੱਡਾ ਕੈਰੀਅਰ ਅੱਗੇ ਪਿਆ ਤੇਰਾ ਤੇ ਫਿਊਚਰ ਤੇਰਾ ਪਿਆ, ਤਾਂ ਤੂੰ ਕਿਹੜੇ ਕੰਮਾਂ 'ਚ ਪੈ ਗਿਆ? ਤੂੰ ਮੇਰਾ ਖਿਆਲ ਆਪਣੇ ਆਪ ਨੂੰ ਮਸ਼ਹੂਰ ਕਰਨ ਦੇ ਲਈ ਕ੍ਰਿਸਚੈਨਿਟੀ ਤੇ ਸਿੱਖੀਜ਼ਮ ਦੇ ਵਿੱਚ ਪਾੜ ਪਾ ਰਿਹਾ ਤੇ ਬਹੁਤ ਗਲਤ ਕਰ ਰਿਹਾ ਤੇ ਇਲਜ਼ਾਮ ਲਗਾ ਰਿਹਾ ਤੂੰ ਕ੍ਰਿਸਚੈਨਿਟੀ ਦੇ ਉੱਤੇ ਭਈ ਕ੍ਰਿਸਚੈਨਿਟੀ ਪਖੰਡ ਕਰਦੀ ਹੈ। ਔਰ ਜਿੱਦਾਂ ਦੇ ਤੂੰ ਗੈਸਟ ਸੱਦਦਾ ਆ ਜਿਹੜੇ ਆਪਣੇ ਆਪ ਨੂੰ, ਮੈਂ ਪਿਛਲੀ ਵੀਡੀਓ 'ਚ ਵੀ ਮੈਂ ਕਿਹਾ ਸੀਗਾ, ਜੇ ਤੂੰ ਮੇਰੀਆਂ ਪਿੱਛੇ ਵੀ ਇੱਕ ਵੀਡੀਓ ਮੈਂ ਸਮਝਾਉਣ ਨੂੰ ਤੁਹਾਨੂੰ ਪਾਈ ਸੀਗੀ ਤੇ ਉਹ ਜਿਹੜਾ ਤੇਰਾ ਪਤਾ ਨਹੀਂ ਕੀ ਉਹਦਾ ਨਾਂ ਲਾਲੀ ਪਤਾ ਨਹੀਂ ਕੋਈ ਕੁਛ ਵੀ ਸੀਗਾ, ਉਹ ਪਾਸਟਰ ਦੇ ਨਾਲ ਬਹੁਤ ਬਦਤਮੀਜ਼ੀ ਨਾਲ ਬੋਲਦਾ ਸੀਗਾ। ਤਾਂ ਬੱਚੇ ਜੇ ਤੂੰ ਸੱਦਦਾ ਹੁੰਦਾ ਆਪਣੇ ਪ੍ਰੋਗਰਾਮ ਦੇ ਉੱਤੇ ਗੈਸਟ ਤੇ ਉਹਨਾਂ ਨੂੰ ਸੱਦਿਆ ਕਰ ਜਿਨ੍ਹਾਂ ਨੂੰ ਅਕਲ ਸਮਝ ਹੋਵੇ, ਇਹ ਪਹਿਲੀ ਗੱਲ। ਤੇ ਦੂਜੀ ਗੱਲ ਤੈਨੂੰ ਮੈਂ ਇਹ ਸਮਝਾਉਣਾ ਚਾਹੁੰਦਾ ਵੀ ਸਾਡੇ ਪ੍ਰਭੂ ਯਿਸੂ ਮਸੀਹ ਦਾ ਨਾਮ ਜਿਸ ਬੰਦੇ ਨੇ ਵੀ ਮੌਕ ਕੀਤਾ ਹੈ, ਕ੍ਰਿਸਚੈਨਿਟੀ ਦਾ ਨਾਮ ਮੌਕ ਕੀਤਾ, ਕ੍ਰਿਸਚੈਨਿਟੀ ਨੂੰ ਬਦਨਾਮ ਕੀਤਾ ਜਾਂ ਬਦਨਾਮ ਕਰਨਾ ਚਾਹਿਆ, ਉਹਨਾਂ ਲੋਕਾਂ ਦਾ ਅੰਤ ਬਹੁਤ ਮਾੜਾ ਹੋਇਆ। ਤੇ ਤੁਸੀਂ ਵੀਡੀਓ ਦੇਖ ਵੀ ਲਿਓ ਕਿਉਂਕਿ ਤੁਹਾਨੂੰ ਪਤਾ ਲੱਗ ਜਾਣਾ, ਤੁਸੀਂ you YouTuber ਆ, ਯੂਟਿਊਬ ਦੇ ਉੱਤੇ ਜਾ ਕੇ ਵੀਡੀਓ ਲੱਭ ਲਿਓ, ਬਹੁਤ ਬਹੁਤ ਵੱਡੀਆਂ ਵੱਡੀਆਂ ਹਸਤੀਆਂ, ਹਲੇ ਤੂੰ ਤਾਂ ਕੁਛ ਵੀ ਨਹੀਂ ਗਾ, ਹਲੇ ਤੂੰ ਤਾਂ ਹਲੇ ਕੁਛ ਵੀ ਨਹੀਂ ਗਾ। ਤੇ ਬਹੁਤ ਵੱਡੀਆਂ ਵੱਡੀਆਂ ਹਸਤੀਆਂ ਜਿਹੜੀਆਂ ਜਿਨ੍ਹਾਂ ਨੂੰ ਦੁਨੀਆ ਸਲਾਮ ਕਰਦੀ ਸੀ, ਉਹ ਮਿੰਟਾਂ ਦੇ ਵਿੱਚ ਪ੍ਰਭੂ ਯਿਸੂ ਮਸੀਹ ਨੇ ਖਤਮ ਕਰ ਦਿੱਤੇ, ਤੇ ਤੂੰ ਤਾਂ ਚੀਜ਼ ਕੁਛ ਨਹੀਂ ਹਲੇ। ਤੇ ਮੈਂ ਤੈਨੂੰ ਇਹ ਸਮਝਾਉਣਾ ਆ ਵੀ ਹਲੇ ਵੀ ਡੁੱਲਿਆ ਮੇਰਿਆਂ ਦਾ ਕੁਛ ਨਹੀਂ ਗਿਆ, ਪ੍ਰਭੂ ਯਿਸੂ ਮਸੀਹ ਤੋਂ ਆ ਕੇ ਮਾਫੀ ਮੰਗ ਲੈ, ਕਿਉਂਕਿ ਸਾਡਾ ਪ੍ਰਭੂ ਯਿਸੂ ਮਸੀਹ ਮਾਫ ਕਰਨ ਵਾਲਾ ਖੁਦਾ ਹੈ, ਤੈਨੂੰ ਮਾਫ ਕਰ ਦੂ, ਕਿਉਂਕਿ ਇਹ ਤੂੰ ਬਹੁਤ ਵੱਡੀ ਗਲਤੀ ਕੀਤੀ ਆ ਜਿਹੜਾ ਤੂੰ ਪੰਗਾ ਯਿਸੂ ਮਸੀਹ ਨਾਲ ਲੈ ਲਿਆ। ਬ੍ਰਾਜ਼ੀਲ ਦੇ ਵਿੱਚ ਉਹਨਾਂ ਨੇ ਯਿਸੂ ਮਸੀਹ ਦਾ ਕੀਤਾ ਸੀਗਾ ਥੋੜ੍ਹਾ ਜਿਹਾ, ਉਹਨਾਂ ਨੇ ਆਪਣੇ ਜਲੂਸ ਜੇ ਕੱਢਦੇ ਸੀਗੇ ਤੇ ਉਹਨਾਂ ਦੇ ਵਿੱਚ ਉਹਨਾਂ ਨੇ ਯਿਸੂ ਮਸੀਹ ਦਾ ਥੋੜ੍ਹਾ ਜਿਹਾ ਬਹੁਤ ਗਲਤ ਤਰੀਕੇ ਨਾਲ ਦਿਖਾਇਆ, ਤਾਂ ਉੱਥੇ ਹੜ੍ਹ ਆਏ ਸੀਗੇ। ਇੰਡੀਆ ਦੇ ਵਿੱਚ ਵੀ ਹੋਈ ਹੈ ਇੱਦਾਂ, ਤੇ ਇਸ ਕਰਕੇ ਮੈਂ ਤੈਨੂੰ ਸਮਝਾਉਣਾ ਐਜ਼ ਏ ਤੇਰਾ ਬਜ਼ੁਰਗ, ਤੇ ਗੱਲ ਸਮਝ ਜਾਓ, ਠੀਕ ਹੈ? ਵੀ ਚਲੋ ਗਲਤੀ ਹਰ ਇੱਕ ਇਨਸਾਨ ਕਰ ਲੈਂਦਾ, ਵੀ ਤੁਹਾਡੇ ਤੋਂ ਗਲਤੀ ਹੋ ਗਈ, ਤੁਸੀਂ ਹੋ ਸਕਦਾ ਆਪਣੇ ਆਪ ਨੂੰ ਮਸ਼ਹੂਰ ਕਰਨ ਨੂੰ ਇਹ ਇਹ ਮਤਲਬ ਵੀ ਇੱਦਾਂ ਦੇ ਕੰਮ ਕਰਦੇ ਆ। ਤਾਂ ਬੱਚੇ ਦੇਖੋ, ਬੰਦੇ ਨਾਲ ਤੁਸੀਂ ਕਰ ਲਓ, ਜਦੋਂ ਖੁਦਾ ਨਾਲ ਪੰਗਾ ਲੈਂਦੇ ਤੁਸੀਂ ਨਾ, ਉਸ ਪਰਵਰਦਿਗਾਰ ਨਾਲ, ਉਸ ਮਾਲਕ ਨਾਲ ਜਦੋਂ ਪੰਗਾ ਲੈਂਦੇ, ਉਹਦਾ ਨਤੀਜਾ ਸਹੀ ਨਹੀਂ ਹੁੰਦਾ। ਕਿਉਂ ਤੁਸੀਂ ਆਪਣੀ ਜਵਾਨੀ ਨੂੰ ਖਰਾਬ ਕਰਨਾ ਚਾਹੁੰਦੇ ਆ? ਕਿਉਂਕਿ ਇਹ ਤੁਹਾਨੂੰ ਮੈਂ ਪੱਕੀ ਗਰੰਟੀ ਦਿੰਦਾ ਤੁਹਾਨੂੰ ਵੀ ਜੇ ਤੁਸੀਂ ਹੱਲੇ ਵੀ ਨਾ ਸਮਝੇ ਤੇ ਜਿੰਨੇ ਵੀ ਲੋਕ ਹੈਗੇ, ਜਿਹੜੇ ਜਿਹੜੇ ਲੋਕ ਹੈਗੇ ਆ ਪ੍ਰਭੂ ਯਿਸੂ ਮਸੀਹ ਦੇ ਨਾਮ ਨੂੰ ਮੁੱਖ ਕਰਦੇ, ਉਸ ਨਾਮ ਦੀ ਬੇਇੱਜ਼ਤੀ ਕਰਦੇ, ਕ੍ਰਿਸਚਨ ਕ੍ਰਿਸਚੀਅਨਿਟੀ ਨੂੰ ਪਖੰਡੀ ਕਹਿੰਦੇ, ਤੇ ਉਹਨਾਂ ਲੋਕਾਂ ਦਾ ਨਤੀਜਾ ਬਹੁਤ ਮਾੜਾ ਹੋਣਾ ਆ। ਉਹ ਅਸੀਂ ਨਹੀਂ ਲੈਣਾ, ਕਿਉਂਕਿ ਸਾਨੂੰ ਤਾਂ ਪ੍ਰਭੂ ਯਿਸੂ ਮਸੀਹ ਨੇ ਕਿਹਾ ਤੁਸੀਂ ਮਾਫ ਕਰ ਦਿਓ, ਤੇ ਉਹਨਾਂ ਨੇ ਆਪਣੇ ਦੁਸ਼ਮਣਾਂ ਨੂੰ ਵੀ ਮਾਫ ਕਰੋ, ਆਪਣੇ ਦੁਸ਼ਮਣਾਂ ਲਈ ਪ੍ਰਾਰਥਨਾ ਕਰੋ, ਦੁਆ ਕਰੋ, ਠੀਕ ਹੈ? ਇਹ ਤਾਂ ਸੀਗੀ ਇਹ ਗੱਲ। ਮਾਫੀ ਮੰਗਣੀ ਜਾਂ ਨਾ ਮੰਗਣੀ ਇਹ ਤੁਹਾਡੀ ਆਪਣੀ ਮਰਜ਼ੀ ਆ, ਤੇ ਪਰ ਮੈਂ ਇਸ ਗੱਲ ਦੀ ਤੁਹਾਨੂੰ ਗਰੰਟੀ ਦਿੰਦਾ ਵੀ ਇਹਦਾ ਨਤੀਜਾ ਤੁਹਾਨੂੰ ਭੁਗਤਣਾ ਪੈਣਾ ਜੇ ਤੁਸੀਂ ਨਾ ਹਟੇ। ਅਸੀਂ ਨਹੀਂ ਕੁਝ ਵੀ ਕਰਨਾ, ਕਿਉਂਕਿ ਕ੍ਰਿਸਚਨ ਲੋਕ ਨਹੀਂ ਕਰੂਗੇ ਕੁਝ ਵੀ, ਤੁਹਾਨੂੰ ਉਸ ਖੁਦਾ ਨੇ ਕਰਨਾ ਤੁਹਾਨੂੰ। ਸੋ ਇਸ ਲਈ ਅੱਛੇ ਰਹੋਗੇ ਜੇ ਉਸ ਪ੍ਰਮਾਤਮਾ ਤੋਂ, ਉਸ ਯਿਸੂ ਮਸੀਹ ਤੋਂ ਮਾਫੀ ਮੰਗ ਲਵੋ ਤੇ ਉਹ ਤੁਹਾਨੂੰ ਮਾਫ ਕਰ ਦਊਗਾ। ਨਹੀਂ ਤਾਂ ਜਿਹੜਾ ਇਹਦਾ ਨਤੀਜਾ ਆ, ਨਤੀਜਾ ਤੁਹਾਨੂੰ ਅੱਜ ਮਿਲੇ, ਕੱਲ੍ਹ ਨੂੰ ਮਿਲੇ, ਕਿਉਂਕਿ ਸਾਨੂੰ ਨਹੀਂ ਪਤਾ ਕਦੋਂ, ਕਿਉਂਕਿ ਸਾਡਾ ਪ੍ਰਭੂ ਉਹਦਾ ਆਪਣਾ ਟਾਈਮ ਹੈ, ਉਹ ਆਪਣੇ ਟਾਈਮ ਦੇ ਨਾਲ ਕਰਦਾ ਹੈ। ਤੇ ਜੇ ਤੁਸੀਂ YouTube 'ਤੇ ਜਾ ਕੇ ਕੁਝ ਵੀਡੀਓ ਲੱਭਿਓ, ਕਈ ਲੋਕਾਂ ਨੂੰ ਮੌਕੇ ਦੇ ਉੱਤੇ ਉਹਨੇ ਜਵਾਬ ਦਿੱਤਾ ਪ੍ਰਭੂ ਯਿਸੂ ਮਸੀਹ ਨੇ, ਮੌਕੇ ਦੇ ਉੱਤੇ ਉਹਨਾਂ ਲੋਕਾਂ ਨੂੰ ਸਜ਼ਾ ਦਿੱਤੀ ਉਸੇ ਹੀ ਵੇਲੇ, ਬਹੁਤ ਵੱਡੀਆਂ ਵੱਡੀਆਂ ਹਸਤੀਆਂ। ਤਾਂ ਤੁਹਾਡਾ ਤਾਂ ਮੈਨੂੰ ਪਤਾ ਹੀ ਨਹੀਂ ਸੀ, ਕਿਉਂਕਿ ਮੈਂ ਤੁਹਾਨੂੰ ਉਹਨਾਂ ਹਸਤੀਆਂ ਦੀ ਗੱਲ ਕਰਦਾ ਜਿਨ੍ਹਾਂ ਨੂੰ ਦੁਨੀਆ ਜਾਣਦੀ ਸੀ, ਤੁਹਾਨੂੰ ਤਾਂ ਮੈਂ ਜਾਣਦਾ ਹੀ ਨਹੀਂ ਸੀ। ਉਹ ਤਾਂ ਹੁਣ ਮੈਂ ਵੀਡੀਓ ਦੇਖ ਦੇਖ ਕੇ ਮੈਨੂੰ ਤੁਹਾਡਾ ਨਾਮ ਵੀ ਪਤਾ ਲੱਗਾ। ਸੋ ਇਹ ਤਾਂ ਹੋ ਗਈ ਨੰਬਰ ਵਨ ਗੱਲ ਕ੍ਰਿਸਚੀਅਨਿਟੀ ਦੀ। ਹੁਣ ਤੁਹਾਨੂੰ ਮੈਂ ਪੁੱਛਦਾ ਦੂਜੀ ਗੱਲ ਵੀ ਤੁਸੀਂ ਕ੍ਰਿਸਚੀਅਨਿਟੀ ਦਾ ਜੋ ਕਹਿੰਦੇ ਆ, ਤੇ ਕਦੀ ਸਿੱਖੀਜ਼ਮ ਵੱਲ ਝਾਤੀ ਮਾਰੀ? ਗੋਲਕਾਂ ਤੋਂ ਉੱਥੇ ਘਰ ਦੇ ਮਤਲਬ ਵੀ ਪ੍ਰਧਾਨਗੀ ਤੋਂ ਤੁਹਾਡੇ ਗੁਰਦੁਆਰਿਆਂ ਦੇ ਵਿੱਚ ਨਿੱਤ ਕਿਰਪਾਨਾਂ ਚੱਲਦੀਆਂ, ਨਿੱਤ ਕਿਰਪਾਨਾਂ ਚੱਲਦੀਆਂ, ਠੀਕ ਹੈ, ਗੋਲਕਾਂ ਤੋਂ ਵੀ ਅਸੀਂ ਲੀਡਰਗਿਰੀ ਲੈਣੀ ਆ ਤੇ ਉੱਥੇ ਕਿਰਪਾਨਾਂ ਚੱਲਦੀਆਂ ਹੈ, ਬਲਾਤਕਾਰ ਹੁੰਦੇ ਬੱਚਿਆਂ ਦੇ ਨਾਲ, ਹੋਰ ਲੋਕਾਂ ਦੇ ਨਾਲ, ਬੀਬੀਆਂ ਦੇ ਨਾਲ, ਹੈ ਨਾ, ਇਹ ਸਿੱਖਾਂ ਦੇ ਵਿੱਚ ਹੁੰਦੇ। ਤੁਸੀਂ ਉਹਨਾਂ ਨੂੰ ਕਿਸੇ ਨੂੰ ਸੱਦਿਆ ਆਪਣੇ ਸ਼ੋਅ ਦੇ ਉੱਤੇ? ਔਰ ਦੂਜੀ ਗੱਲ, ਹਿੰਦੂਆਂ ਦੇ ਵਿੱਚ ਉਹ ਜਿਹੜਾ ਬਾਬਾ ਰਾਮ ਰਹੀਮ, ਉਹ ਤਿੰਨ ਚਾਰ ਨਾਂ ਰੱਖੀ ਫਿਰਦਾ, ਹੋਰ ਵੀ ਹਿੰਦੂਆਂ ਦੇ ਵਿੱਚ ਕਈ ਬਾਬੇ ਹੈਗੇ। ਇੱਕ ਹੋਰ ਆ ਜਨਾਨੀਆਂ ਵਰਗਾ ਹੈਗਾ, ਇਹ ਉਹ ਜਨਾਨੀਆਂ ਵਾਂਗੂ ਗੱਲਾਂ ਕਰਦਾ, ਲੰਮੇ ਲੰਮੇ ਉਹਦੇ ਵਾਲ ਆ, ਹਿੰਦੂਆਂ ਦਾ ਹੀ ਬਾਬਾ ਆ ਕੋਈ ਹੈ। ਉਹਨਾਂ ਨੂੰ ਕਦੀ ਸੱਦਿਆ? ਉਹਨਾਂ ਦੇ ਉੱਤੇ ਪੁੱਛਿਆ ਹੈ? ਉਹ ਪਖੰਡ ਨਹੀਂ ਕਰਦੇ? ਤੁਸੀਂ ਕ੍ਰਿਸਚੀਅਨਿਟੀ ਨੂੰ ਪਖੰਡ ਕਹਿੰਦੇ ਆ, ਉਹ ਪਖੰਡ ਨਹੀਂ ਕਰਦੇ? ਆਪਣੇ 'ਚ ਝਾਤੀ ਮਾਰੋ ਪਹਿਲੋਂ, ਫਿਰ ਤੁਸੀਂ ਹੋਰ ਕਿਸੇ ਨੂੰ, ਹੋਰ ਕਿਸੇ ਵੱਲ ਨੂੰ ਆਇਓ, ਠੀਕ ਹੈ। ਔਰ ਹੋਰ ਵੀ ਜੇ ਤਾਂ ਤੁਸੀਂ ਮਤਲਬ ਵੀ ਕਹੋ ਵੀ ਅਸੀਂ ਸਾਰਿਆਂ ਨਾਲ ਸਹੀ ਚੱਲਦੇ ਹਾਂ, ਹਨਾ, ਤੇ ਫਿਰ ਹੁਣ ਇੱਦਾਂ ਕਰੋ, ਹੁਣ ਸਿੱਖਾਂ ਨੂੰ ਵੀ, ਸਿੱਖਾਂ ਦੇ ਨਾਲ ਵੀ ਜਿਹੜੇ ਗੁਰਦੁਆਰਿਆਂ ਦੇ ਵਿੱਚ ਗੋਲਕਾਂ ਤੋਂ ਲੜਦੇ ਆ, ਉਹਨਾਂ ਦੀ ਵੀ ਇੰਟਰਵਿਊ ਕਰੋ, ਉਹਨਾਂ ਨੂੰ ਵੀ ਸੱਦੋ। ਔਰ ਜਿਹੜੇ ਹਿੰਦੂਆਂ ਦੇ ਵਿੱਚ ਕਰਦੇ ਹੈਗੇ ਆ ਬਾਬੇ, ਇਹ ਬੀਬੀਆਂ ਦ- ਦੌੜਦੀਆਂ ਹੈਗੀਆਂ, ਸਾਡੇ ਮੁੰਡਾ ਨਹੀਂ ਹੁੰਦਾ, ਸਾਡੇ ਆਹ ਨਹੀਂ ਹੁੰਦਾ, ਸਾਡੇ ਉਹ ਨਹੀਂ ਹੁੰਦਾ ਹੈ, ਉਹਨਾਂ ਨੂੰ ਉਹਨਾਂ ਨੂੰ ਸੱਦੋ ਆਪਣੇ ਪ੍ਰੋਗਰਾਮਾਂ ਦੇ ਉੱਤੇ, ਤਾਂ ਉਹਨਾਂ ਦੇ ਨਾਲ ਗੱਲਬਾਤ ਕਰੋ, ਹੈ ਨਾ। ਤੇ ਦੂਜੀ ਗੱਲ, ਤੁਸੀਂ ਪ੍ਰੋਗਰਾਮ ਦੇ ਉੱਤੇ ਸਨੀ ਦਿਓਲ ਨੂੰ ਸੱਦਿਆ ਸੀਗਾ ਔਰ ਮੈਂ ਇਹ ਮੈਸੇਜ ਸਨੀ ਦਿਓਲ ਨੂੰ ਵੀ ਦਿੰਦਾ ਵੀ ਦੇਖੋ ਸਨੀ ਦਿਓਲ ਜੀ, ਤੁਸੀਂ ਵੱਡੇ ਹੋਵੋਗੇ, ਕਲਾਕਾਰ ਹੋਵੋਗੇ, ਤੁਸੀਂ ਆਪਣੇ ਘਰ ਹੋਵੋਗੇ। ਤੁਸੀਂ ਜਿੱਦਣ ਕਿਸਾਨਾਂ ਦਾ ਅੰਦੋਲਨ ਚੱਲਦਾ ਸੀ ਉਦਣ ਤੁਸੀਂ ਕਿੱਥੇ ਸੀਗੇ?